ਸਤਾਰਾਂ ਸਾਲਾਂ ਕੁੜੀ ਦੇ ਕੈਮਰੇ ਮੂਹਰੇ ਸਨਸਨੀਖੇਜ਼ ਖੁਲਾਸੇ,
ਅੱਛਾ, ਤੂੰ ਉਹਨਾਂ ਦੇ ਸੰਪਰਕ 'ਚ ਕਿਵੇਂ ਆਈ?
ਸਹੇਲੀ ਬਣੀ ਸੀ, ਨਾਲ ਕਿਰਾਏ ਤੇ ਰਹਿੰਦੇ ਸੀ ਉਹਨਾਂ ਦੀ, ਤੇ ਨਾਲ ਐਵੇਂ ਹੀ ਲੱਗ ਗਈ।
ਖੋਲ ਦਿੱਤੇ ਕਈਆਂ ਦੇ ਭੇਤ।
ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ, ਉੱਥੇ ਹੀ।
ਹੂੰ ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ।
ਸੁਣੋ ਕਿਵੇਂ ਡੇਢ ਸੌ ਰੁਪਏ ਦੇ ਵਿੱਚ ਹੁੰਦਾ ਸੀ ਇਸ ਕੁੜੀ ਦੇ ਜਿਸਮ ਦਾ ਸੌਦਾ।
ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ?
ਡੇਢ ਸੌ।
ਡੇਢ ਸੌ ਰੁਪਈਆ।
ਡੇਢ ਸੌ ਆਪ ਰੱਖ ਲਈ।
ਯਾਨੀ ਤਿੰਨ ਸੌ ਰੁਪਈਆ ਲੈਂਦੇ ਟੋਟਲ ਹੈ। ਮਜਬੂਰੀ ਹੈ, ਸਤਾਰਾਂ ਸਾਲ ਦੀ ਉਮਰ ਹੈ ਤੇਰੀ ਸਿਰਫ। ਕੀ ਕਰੇਂਗੇ, ਏਡੀ ਵੱਡੀ ਲਾਈਫ ਹੈ ਤੇਰੀ।
ਬੀਤੇ ਕੱਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਸਤਾਰਾਂ ਸਾਲਾਂ ਕੁੜੀ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਹੀ ਸੀ। ਦਰਅਸਲ ਇਸ ਵੀਡੀਓ ਦੇ ਵਿੱਚ ਕੁੜੀ ਨੇ ਖੁਦ ਕਬੂਲਿਆ ਹੈ ਕਿ ਉਸਨੇ ਨਸ਼ੇ ਦੇ ਕੈਪਸੂਲ ਖਾਦੇ ਹੋਏ ਨੇ, ਜਿਸ ਕਰਕੇ ਉਸ ਦੀ ਇਹ ਹਾਲਤ ਹੋ ਗਈ ਹੈ। ਵੀਡੀਓ ਦੇ ਵਿੱਚ ਦੇਖਿਆ ਗਿਆ ਸੀ ਕਿ ਕੁੜੀ ਦੇ ਹੱਥ ਪੈਰ ਕੰਬ ਰਹੇ ਨੇ ਅਤੇ ਉਹ ਸਹਾਰਾ ਲੈ ਕੇ ਵੀ ਕਿਸੇ ਦਾ ਖੜੀ ਨਹੀਂ ਸੀ ਹੋ ਪਾ ਰਹੀ, ਜਿਸ ਮਗਰੋਂ ਉਸ ਦੇ ਸਾਹਮਣੇ ਰੋਟੀ ਵੀ ਰੱਖੀ, ਪਰ ਉਹ ਆਪਣੇ ਹੱਥੋਂ ਰੋਟੀ ਵੀ ਨਹੀਂ ਖਾ ਪਾਈ। ਇੰਨੀ ਮਾੜੀ ਹਾਲਤ ਕੁੜੀ ਦੀ ਇਸ ਵੀਡੀਓ ਦੇ ਵਿੱਚ ਦੇਖੀ ਗਈ ਸੀ। ਪਰ ਹੁਣ ਇਸ ਵੀਡੀਓ ਦੇ ਵਿੱਚ ਨਜ਼ਰ ਆਉਣ ਵਾਲੀ ਕੁੜੀ ਖੁਦ ਕੈਮਰੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਸਨੇ ਸਨਸਨੀਖੇਜ਼ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਉਹ ਕਹਿੰਦੀ ਹੋਈ ਨਜ਼ਰ ਆਈ ਹੈ ਕਿ ਕਿਸ ਤਰੀਕੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਈ ਅਤੇ ਕਿਸ ਤਰੀਕੇ ਉਸ ਦਾ ਫਿਰ ਫਾਇਦਾ ਚੁੱਕਿਆ ਗਿਆ। ਕੁੜੀ ਦੀ ਉਮਰ ਮਹਿਜ ਸਤਾਰਾਂ ਸਾਲਾਂ ਦੀ ਹੈ। ਮੋਗਾ ਦੇ ਕੋਟ ਈਸੇ ਖਾਂ ਦੀ ਇਹ ਵੀਡੀਓ ਹੈ ਜੋ ਬੀਤੇ ਕੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਅਤੇ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਇਹ ਕੁੜੀ ਕੈਮਰੇ ਸਾਹਮਣੇ ਆਈ ਹੈ ਅਤੇ ਸਨਸਨੀਖੇਜ਼ ਖੁਲਾਸੇ ਕੀਤੇ ਨੇ। ਇਸ ਨੇ ਦੱਸਿਆ ਕਿ ਉਸ ਦੀ ਇੱਕ ਸਹੇਲੀ ਨੇ ਉਸ ਨੂੰ ਨਸ਼ੇ ਦੀ ਲਤ ਲਗਾ ਦਿੱਤੀ। ਦਰਅਸਲ ਕੁੜੀ ਦਾ ਕਹਿਣਾ ਹੈ ਕਿ ਉਸ ਦੀ ਸਹੇਲੀ ਦੇ ਮਾਪੇ ਵੀ ਇਸ ਦੇ ਵਿੱਚ ਰਲੇ ਹੋਏ ਸਨ ਅਤੇ ਉਹਨਾਂ ਨੇ ਮੈਨੂੰ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸਾ ਦਿੱਤਾ ਤੇ ਫਿਰ ਮੇਰੇ ਜਿਸਮ ਦਾ ਸੌਦਾ ਕਰਨ ਲੱਗੇ। ਉਸਨੇ ਕਿਹਾ ਕਿ ਉੱਥੇ ਹੀ ਕੋਲ ਇੱਕ ਤੰਬੂ ਬਣਾਇਆ ਹੋਇਆ ਹੈ, ਜਿਸ ਦੇ ਵਿੱਚ ਉਹ ਗ੍ਰਾਹਕ ਬੁਲਾਉਂਦੇ ਨੇ ਅਤੇ ਤਿੰਨ ਸੌ ਰੁਪਏ ਪ੍ਰਤੀ ਗ੍ਰਾਹਕ ਲੈਂਦੇ ਨੇ ਅਤੇ ਫਿਰ ਮੈਂ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੀ ਹਾਂ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਹੁੰਦਾ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਉਸਨੇ ਕਿਹਾ ਕਿ ਤਿੰਨ ਸੌ ਰੁਪਏ ਪ੍ਰਤੀ ਗ੍ਰਾਹਕ ਲੈਂਦੇ ਨੇ, ਪਰ ਤਿੰਨ ਸੌ ਦੇ ਵਿੱਚੋਂ ਸਿਰਫ ਡੇਢ ਸੌ ਰੁਪਏ ਮੈਨੂੰ ਦਿੱਤੇ ਜਾਂਦੇ ਨੇ ਤੇ ਬਾਕੀ ਦੇ ਡੇਢ ਸੌ ਰੁਪਏ ਇਹ ਖੁਦ ਰੱਖ ਲੈਂਦੇ ਨੇ। ਉਸਨੇ ਕਿਹਾ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਮੈਂ ਨਸ਼ੇ ਦੇ ਇਸ ਦਲਦਲ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੀ ਹਾਂ। ਵੀਡੀਓ ਜਿਹੜੀ ਹੈ ਉਹ ਪੁਲਿਸ ਦੇ ਕੋਲ ਵੀ ਪਹੁੰਚੀ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁੜੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਤੇ ਇਸ ਕੁੜੀ ਦਾ ਇਲਾਜ ਵੀ ਕਰਵਾਇਆ ਜਾਵੇਗਾ। ਕੀ ਕੁਝ ਖੁਲਾਸੇ ਕੀਤੇ ਨੇ ਕੁੜੀ ਨੇ, ਤੁਹਾਨੂੰ ਸੁਣਾਉਂਦੇ ਹਾਂ।
ਕਿੰਨੀ ਉਮਰ ਹੈ ਤੁਹਾਡੀ?
ਸਤਾਰਾਂ ਸਾਲ।
ਸਤਾਰਾਂ ਸਾਲ।
ਹਾਂਜੀ।
ਬੇਟੇ, ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ? ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ?
ਕੱਲ ਪਰਾਗੇ ਖਾਦੇ ਸੀ।
ਰਹਿ ਕੇ ਖਾਦੇ ਸੀ?
ਹਾਂਜੀ।
ਇਹ ਕਿੱਥੋਂ ਲੈ ਕੇ ਆਉਣਾ ਪੁੱਤਰ ਤੂੰ?
ਇਹ ਸਰਕਾਰੀ ਹਸਪਤਾਲ ਨਹੀਂ ਆ, ਉਹਦੇ ਸਾਹਮਣੇ ਮੈਡੀਕਲ ਆ, ਉੱਥੋਂ।
ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ।
ਹਾਂਜੀ।
ਓਕੇ, ਤੇ ਹੋਰ ਕੀ ਨਸ਼ਾ ਕਰਦੀ ਆ ਤੂੰ ਪੁੱਤ?
ਤੇ ਬਸ ਉਹੀ ਆ।
ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣ ਟੀਕਾ ਵੀ ਲਾਉਂਦੀ ਆ ਨਾ?
ਤੇ ਟੀਕਾ ਵੀ ਲਾਉਂਦੀ। ਹਾਂਜੀ, ਆ ਵੀ।
ਕਾਹਦਾ ਲਾਉਣੀ ਆ ਟੀਕਾ ਤੂੰ?
ਗੋਲੀ ਦਾ।
ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਹੁੰਦੀ ਹੈ?
ਹਾਂਜੀ, ਉਹ।
ਤੇ ਉਹ ਕਿੱਥੋਂ ਮਿਲਦੀ ਹੈ ਤੈਨੂੰ?
ਉੱਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ।
ਸਾਹਮਣੇ ਹੀ ਮਿਲਦੀ ਹੈ ਹਨਾ?
ਹਾਂਜੀ। ਨਾ, ਨਾ ਨਹੀਂ ਪਤਾ।
ਨਾਂ ਕੀ ਹੈ? ਨਹੀਂ ਪਤਾ।
ਨਹੀਂ।
ਤੇ ਬੇਟੇ ਅਹ, ਇਹ ਤੂੰ ਕਿਵੇਂ ਲੱਗੀ ਇਸ ਪਾਸੇ?
ਇਹ ਉਹ ਮੰਡੀ 'ਚ ਨਹੀਂ ਰਹਿੰਦੀਆਂ ਤਿੰਨ, ਦੋ ਮਾਵਾਂ ਧੀਆਂ ਤੇ ਇੱਕ ਉਹਦਾ ਮੁੰਡਾ ਵਾ, ਉਹਨਾਂ ਨੇ ਲਾਇਆ।
ਕੀ ਨਾਮ ਹੈ ਉਹਨਾਂ ਦਾ?
ਮਨਜੀਤ ਤੇ ਉਹਦੀ ਕੁੜੀ ਦਾ ਨਾਂ ਰਮਨ ਤੇ ਉਹਦੇ ਮੁੰਡੇ ਦਾ ਨਾਂ ਸੁੱਖੂ।
ਹੂੰ। ਅੱਛਾ, ਤੂੰ ਉਹਨਾਂ ਦੇ ਸੰਪਰਕ 'ਚ ਕਿਵੇਂ ਆਈ?
ਸਹੇਲੀ ਬਣੀ ਸੀ, ਨਾਲ ਕਿਰਾਏ ਤੇ ਰਹਿੰਦੇ ਸੀ ਉਹਨਾਂ ਦੇ।
ਹੂੰ।
ਤੇ ਨਾਲ ਐਵੇਂ ਹੀ ਲੱਗ ਗਈ।
ਤੇ ਨਸ਼ਾ ਕਰਨ ਤੈਨੂੰ ਉਹਨਾਂ ਨੇ ਲਾਤਾ ਹੈ?
ਹਾਂਜੀ।
ਤੇ ਤੇਥੋਂ ਗਲਤ ਕੰਮ ਵੀ ਕਰਾਉਂਦੇ ਸੀ ਪੁੱਤ?
ਹਾਂਜੀ, ਗਲਤ ਵੀ।
ਅੱਛਾ, ਤੈਨੂੰ ਲੈ ਕੇ ਜਾਂਦੇ ਸੀ ਕਿਤੇ ਨਾ ਕਿਤੇ?
ਨਹੀਂ, ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ ਸੀ।
ਹੂੰ। ਹੂੰ। ਉੱਥੇ ਹੀ?
ਉੱਥੇ ਗਲਤ ਕੰਮ।
ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ, ਗਲਤ ਕੰਮ।
ਸ਼ੋਸ਼ਣ ਕਰਦੇ ਸੀ ਤੇਰਾ ਜਾਣੇ ਦੀ।
ਹਾਂਜੀ।
ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ?
ਡੇਢ ਸੌ।
ਡੇਢ ਸੌ ਰੁਪਈਆ?
ਹਾਂਜੀ, ਡੇਢ ਸੌ ਆਪ ਰੱਖਦੀ।
ਯਾਨੀ ਤਿੰਨ ਸੌ ਰੁਪਈਆ ਲੈਂਦੇ ਸੀ ਟੋਟਲ ਹੈ?
ਹਾਂਜੀ।
ਡੇਢ ਸੌ ਆਪ ਰੱਖ ਕੇ ਤੇ ਡੇਢ ਸੌ ਤੈਨੂੰ ਦਿੰਦੇ।
ਹਾਂਜੀ।
ਤੇ ਬੇਟਾ, ਤੇਰਾ ਜੀ ਨਹੀਂ ਕਰਦਾ ਇਸ ਸਾਰੇ ਕਾਹੇ ਚੋਂ ਨਿਕਲਣ ਨੂੰ?
ਨਹੀਂ ਕਰਦਾ, ਹੁਣ ਕੀ ਕਰਾਂ, ਮਜਬੂਰੀ।
ਮਜਬੂਰੀ ਹੈ, ਸਤਾਰਾਂ ਸਾਲ ਦੀ ਉਮਰ ਹੈ ਤੇਰੀ ਸਿਰਫ।
ਹਾਂਜੀ।
ਕੀ ਕਰੇਂਗੇ, ਐਡੀ ਵੱਡੀ ਲਾਈਫ ਹੈ ਤੇਰੀ। ਹੂੰ।
ਹੂੰ।
ਜੇ ਤੈਨੂੰ ਨਸ਼ਾ ਵਿਰੋਧੀ ਕਮੇਟੀ ਵਾਲੇ ਕਿਤੇ ਅ, ਦਾਖਲ ਕਰਵਾਉਣ ਤਾਂ ਤੂੰ ਤਿਆਰ ਹੈ ਛੱਡਣ ਨੂੰ?
ਹਾਂਜੀ, ਪੂਰਾ ਤਿਆਰ ਆ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰੇਂਗੇ ਵੀ ਜਿਹੜੇ ਜਿਵੇਂ ਤੈਨੂੰ ਇਹਨਾਂ ਨੇ ਲਾਇਆ, ਉਹ ਹੋਰ ਵੀ ਕਈ ਕੁੜੀਆਂ ਨੂੰ ਲਾ ਰਹੇ ਹੋਣਗੇ?
ਤੇ ਇਹਨਾਂ ਨੂੰ ਫੜੋ, ਥਾਣੇ ਕਰਾਓ।
ਅੱਛਾ, ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਪੂਰੀ।
ਓਕੇ, ਵੀ ਜਾਣੀ ਤੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ ਇੱਕ ਤਰ੍ਹਾਂ ਨਾਲ।
ਹਾਂਜੀ, ਪੂਰੀ।
ਅੱਛਾ, ਕਿੰਨੇ ਭੈਣ ਭਾਈ ਹੋ ਪੁੱਤ ਤੁਸੀਂ?
ਤਿੰਨ ਭੈਣਾਂ, ਦੋ ਭਰਾ।
ਅੱਛਾ, ਤੇ ਕੀ ਕੰਮ ਕੀ ਕਰਦੇ ਆ?
ਦਿਹਾੜੀ ਦਾ ਭਾਈ, ਮੰਮੀ ਘਰ ਦਾ ਕੰਮ ਘਰਾਂ ਦਾ ਕਰਦੀ ਆ।
ਹੂੰ। ਆ ਕੀ ਕੰਮ ਕਰਦਾ?
ਭਰਾ ਵੀ ਦਿਹਾੜੀ ਦਾ ਪਾ ਵੀ ਵਿਚਾਰਾ।
ਨਸ਼ਾ ਕਰਦਾ ਉਹ ਵੀ?
ਹਾਂ, ਗੋਲੀ ਖਾਂਦਾ ਕੱਲੀ।
ਜੀਭ ਵਾਲੀ ਗੋਲੀ?
ਹਾਂਜੀ।
ਓਕੇ, ਤੂੰ ਜਾਣੀ ਦੀ ਆਪਣਾ ਅ, ਟੀਕੇ ਤੇ ਲੱਗ ਗਈ ਤੇ ਉਹ ਇਹ ਟੀਕਾ ਤੈਨੂੰ ਉਹਨਾਂ ਨੇ ਲਾਇਆ ਫਿਰ?
ਹਾਂਜੀ, ਉਹੀ ਲਾਉਂਦੀਆਂ ਸੀ।
ਉਹ ਆਪ ਲਾਉਂਦੇ ਹੁੰਦੇ ਸੀ ਟੀਕੇ?
ਹਾਂ।
ਵੀ ਜਦੋਂ ਟੀਕਾ ਲੱਗ ਜਾਂਦਾ ਫਿਰ ਤੈਨੂੰ ਸੁਰਤ ਨਹੀਂ ਰਹਿੰਦੀ ਸੀ, ਫਿਰ ਤੇਰੇ ਨਾਲ ਜੋ
ਨਹੀਂ ਨਹੀਂ, ਉਹ ਟੀਕੇ ਨਾਲ ਨਹੀਂ ਹੁੰਦਾ ਕੁਛ ਵੀ।
ਹੂੰ।
ਉਹ ਫਿਰ ਪਰਾਗੇ ਖਾ ਲੈਂਦੀ ਸੀ, ਫਿਰ ਉਹਦੇ ਨਾਲ ਹੁੰਦਾ ਸੀ।
ਪ੍ਰੈਗੇ ਦੇ ਨਾਲ ਜਾਣੀ ਜਿਹੜੀ ਕੱਲ ਵਾਲੀ ਹਾਲਤ ਤੇਰੀ ਸੀਗੀ, ਉਹ ਪ੍ਰੈਗੇ ਦੇ ਕਰਕੇ ਸੀ, ਹਨਾ?
ਹੂੰ, ਹਾਂਜੀ, ਪਰਾਗਿਆ ਕਰਕੇ।
ਉਹ ਅੱਜ ਕੋਈ ਨਸ਼ਾ ਕੀਤਾ?
ਨਹੀਂ।
ਨਹੀਂ ਕੀਤਾ?
ਨਹੀਂ।
ਹੱਥ 'ਚ ਸਿਰੰਜ ਕਾਹਤੋਂ ਫੜੀ ਹੋਈ ਹੈ ਫਿਰ?
ਇਹ ਹਾਂਜੀ।
ਲਾਉਣ ਲਾਉਣਾ ਸੀਗਾ ਟੀਕਾ?
ਹਾਂਜੀ।
ਅ, ਹੁਣ ਤੂੰ ਹੋਸ਼ੋ ਹਵਾਸ 'ਚ ਹੈ ਬੇਟੇ ਬਿਲਕੁਲ? ਤੂੰ ਜਿਹੜੀਆਂ ਇਹ ਗੱਲਾਂ ਬੋਲੀਆਂ, ਬਿਲਕੁਲ ਹੋਸ਼ੋ ਹਵਾਸ 'ਚ ਬੋਲੀਆਂ?
ਹਾਂਜੀ। ਹਾਂਜੀ, ਸੱਚ।
ਤੇਰੇ ਤੋਂ ਕੋਈ ਦਬ- ਤੇਰੇ ਤੋਂ ਕੋਈ ਦਬਾਅ ਤਾਂ ਨਹੀਂ?
ਨਹੀਂ ਜੀ।
ਆ ਕਿੰਨੀਆਂ ਉਂਗਲਾਂ ਦੱਸ?
ਚਾਰ।
ਆਹ ਚਾਰ ਹੈ, ਆਹ ਕਿੰਨੀਆਂ?
ਤਿੰਨ।
ਤਿੰਨ, ਠੀਕ ਹੈ ਨਾ?
ਹੂੰ।
ਚਲੋ, ਤੇ ਫਿਰ ਜਿਹੜਾ ਮੈਡੀਕਲ ਸਟੋਰ ਵਾਲਾ ਜਿਹੜਾ ਨਸ਼ੇ ਵੇਚਦਾ ਹੈ ਹੈਂ?
ਇਹ ਸੀਲ ਹੋਣਾ ਚਾਹੀਦਾ। ਸੀਲ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ।
ਹਾਂ, ਇਹਦੇ ਬਾਰੇ ਤਾਂ ਥੋੜੇ ਦਿਨ ਪਹਿਲਾਂ ਰੇਡ ਵੀ ਹੋਈ ਸੀ, ਪਰ ਉੱਥੋਂ ਕੁਝ ਬਰਾਮਦ ਨਹੀਂ ਹੋਇਆ।
ਹਾਂ।
ਉਹਦੇ ਤੇ ਵੀ ਜਣੀ ਦੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ ਪੁੱਤਰ। ਤੇ ਤੇਰੇ ਡੈਡੀ ਕੀ ਕੰਮ ਕਰਦੇ?
ਡੈਡੀ ਦਿਹਾੜੀ ਦੱਪਾ ਕਰਦੇ ਸੀ, ਹੁਣ ਡੈਥ ਹੋ ਗਈ।
ਡੈਥ ਹੋ ਗਈ?
ਹਾਂਜੀ।
ਕਿੰਨੀ ਦੇਰ ਹੋ ਗਈ?
ਅੱਠ ਸਾਲ। ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ।
ਹਾਂਜੀ।
ਹਾਂਜੀ ਪਾਮ ਸਾਹਿਬ, ਅੱਜ ਤੁਸੀਂ ਉਹ ਕੱਲ ਜਿਹੜੀ ਲੜਕੀ ਦੀ Video Viral ਹੋਈ ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ ਜਿਹੜੀ ਇਹ ਕੁੜੀ ਪ੍ਰੈਗਾ ਖਾ ਕੇ ਓਵਰਡੋਜ਼ ਹੋਈ।
Video Viral ਹੋਈ, ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ ਜਿਹੜੀ ਇਹ ਕੁੜੀ ਪ੍ਰੈਗਾ ਖਾ ਕੇ ਓਵਰਡੋਜ਼ ਹੋਈ ਫਿਰਦੀ ਸੀਗੀ, ਠੀਕ ਹੈ, ਤੇ ਇਹਨੂੰ ਦੌਰਾ ਪੈ ਪਿਆ ਹੋਇਆ ਸੀ ਤੇ ਇਹ ਬੋਲਣ ਦੇ ਵੀ ਕਾਬਲ ਨਹੀਂ ਸੀ ਬਿਲਕੁਲ ਵੀ।
ਹੂੰ ਹੂੰ
ਅੱਜ ਅਸੀਂ ਇਹਦੇ ਘਰ ਤੱਕ ਪਹੁੰਚ ਕੀਤੀ ਹੈ, ਇਹਦਾ ਐਡਰੈਸ ਸਾਥੀਆਂ ਨਾਲ ਸਾਡੇ ਜਿਹੜੇ ਕੋਟ ਈਸੇ ਖਾਂ ਤੋਂ, ਤੇ ਹੁਣ ਇਹਨੂੰ ਅਸੀਂ ਇੱਕ ਤਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਵਾਉਣੇ ਆ, ਇੱਕ ਇਲਾਜ ਕਰਵਾਵਾਂਗੇ ਇਹਦਾ ਤੇ ਇਹਨੂੰ ਨਸ਼ੇ ਚੋਂ ਬਾਹਰ ਕੱਢਾਂਗੇ।
ਠੀਕ ਹੈ।
ਤੇ ਦੂਜੀ ਗੱਲ, ਇਹਦੇ ਤੋਂ ਹੁਣ ਅਸੀਂ ਪ੍ਰੂਫ ਬਣਾ ਕੇ, ਇਹਨੇ ਕੱਲ ਸਾਨੂੰ ਦੱਸਿਆ, ਹੁਣ ਵੀ ਇਹ ਦੱਸ ਰਹੀ ਹੈ, ਹੁਣ ਹੋਸ਼ੋਵਾਸ ਦੇ ਵਿੱਚ ਹੈਗੀ ਹੈ ਬਿਲਕੁਲ। ਕੱਲ ਤਾਂ ਇਹ ਨਸ਼ੇ 'ਚ ਸੀਗੀ, ਹੁਣ ਇਹ ਬਿਲਕੁਲ ਇਹ ਇਹਨੂੰ ਹੋਸ਼ ਆ। ਅੱਜ ਹੁਣ ਤੱਕ ਇਹਨੇ ਕੋਈ ਨਸ਼ਾ ਨਹੀਂ ਕੀਤਾ। ਇਹਨੇ ਦੱਸਿਆ ਵੀ ਸਿਵਲ ਹਸਪਤਾਲ ਦੇ ਸਾਹਮਣੇ ਜਿਹੜਾ ਪ੍ਰੇਮ ਮੈਡੀਕਲ ਸਟੋਰ ਆ, ਉਹਦੇ ਤੋਂ ਇਹ ਮੈਂ ਲੈ ਕੇ ਆਈ ਹੈ ਸਿਗਨੇਚਰ। ਤੇ ਹੁਣ ਮੈਂ ਅਸੀਂ ਖੁਦ ਪ੍ਰੂਫ ਤੌਰ ਤੇ ਇਹ ਤੋਂ ਪੈਸੇ ਦੇ ਕੇ ਉਸੇ ਮੈਡੀਕਲ ਸਟੋਰ ਤੋਂ ਸਿਗਨੇਚਰ ਪ੍ਰੈਗਾ ਦੇ ਦੋ ਪੱਤੇ ਮੰਗਾਵਾਂਗੇ। ਤੇ ਹੁਣ ਅੱਗੇ ਦੇਖਦੇ ਹਾਂ ਐਸਐਸਪੀ ਸਾਹਿਬ ਮੋਗਾ ਦੇ ਤੇ ਧਰਮਕੋਟ ਦੇ ਜਿਹੜੇ ਸਿਟੀ ਐਸਐਚਓ ਆ।
ਇਹ ਕਹਿ ਰਹੇ ਆ ਵੀ ਬੁਪਰੀ ਮੋਰਫਨ ਵੀ ਇਹ ਉਸੇ ਦੁਕਾਨ ਤੋਂ ਲੈ ਕੇ ਆਉਂਦੀ ਹੈ, ਤੇ ਫਿਰ
ਹਾਂ, ਜੀਭ ਵਾਲੀ ਗੋਲੀ ਵੀ ਉਹ ਪੰਜਾਹ ਰੁਪਏ ਦੀ ਇੱਕ ਦੇ ਰਿਹਾ ਇਹਨਾਂ ਨੂੰ।
ਹੂੰ
ਤੇ ਪਹਿਲਾਂ ਅਸੀਂ ਰੇਡ ਵੀ ਕਰਵਾਈ ਸੀ ਉਹਦੀ ਦੁਕਾਨ ਤੇ ਆ ਪਿਛਲੇ ਹਫਤੇ, ਪਰ ਉਹ ਬੜਾ ਚੰਟ ਨਿਕਲਿਆ ਤੇ ਕੁਝ ਅਧਿਕਾਰੀਆਂ ਦੇ ਵੀ ਹੋ ਸਕਦਾ ਕਿਸੇ ਬੰਦੇ ਨੇ ਇਨਫੋਰਮੇਸ਼ਨ ਉਹ ਤੱਕ ਪਹੁੰਚਾਤੀ ਸੀ ਤੇ ਸਮਾਨ ਉਹਨੇ ਪਾਸੇ ਕਰਤਾ ਸੀ। ਪਰ ਹੁਣ ਇਹਨੂੰ ਪੈਸੇ ਦੇ ਕੇ ਅੱਜ ਅਸੀਂ ਵੀਡੀਓ ਬਕਾਇਦਾ ਪ੍ਰੂਫ ਤੌਰ ਤੇ ਉਹ ਤੋਂ ਸਿਗਨੇਚਰ ਮੰਗਾਵਾਂਗੇ ਤੇ ਜੀਭ ਵਾਲੀ ਗੋਲੀ ਵੀ ਸ਼ਾਇਦ ਅਸੀਂ ਕੋਸ਼ਿਸ਼ ਕਰਦੇ ਮੰਗਾ ਲਈਏ। ਉਦੋਂ ਬਾਅਦ ਅਸੀਂ ਮੋਗਾ ਦੇ ਐਸਐਸਪੀ ਸਾਹਿਬ ਨੂੰ ਇਹ ਵੀਡੀਓ ਭੇਜਾਂਗੇ ਤੇ ਦੇਖਦੇ ਹੁਣ ਉਹ ਕੀ ਕਾਰਵਾਈ ਕਰਦੇ ਆ ਮੈਡੀਕਲ ਸਟੋਰ ਤੇ। ਕੀ ਇਹ ਅੱਛਾ, ਜਦੋਂ ਇਹ ਉਹ ਜਦੋਂ ਸ਼ਰੇਆਮ ਤੁਹਾਡੇ ਕੋਲ ਪ੍ਰੂਫ ਆ ਗਿਆ, ਉਹਨੂੰ ਅੰਦਰ ਕਰਦੇ ਆ ਜਾਂ ਨਹੀਂ ਕਰਦੇ? ਜਿਹੜੀ ਕੁੜੀ ਕੱਲ ਵਾਇਰਲ ਹੋਈ ਸੀ ਨਾ ਜੀ, ਸਾਡੇ ਕੋਲੇ ਆਈ ਸੀਗੀ, ਨਸ਼ੇ ਦੀ ਓਵਰਡੋਜ਼ ਹੋਈ ਪਈ ਸੀ ਤੇ ਇਹਨੂੰ ਦੌਰੇ ਤੇ ਦੌਰਾ ਪੈ ਰਿਹਾ ਸੀਗਾ। ਅੱਜ ਮੈਂ ਆ ਵੇਖੋ ਇੱਥੇ ਜਨੇਰੀਆਂ ਇਹਨੂੰ ਲੈ ਕੇ ਆਇਆ ਆ, ਮੁੜ ਵਸੇਬਾ ਕੇਂਦਰ ਜਨੇਰ, ਮੋਗਾ ਜ਼ਿਲ੍ਹਾ। ਇਹ ਕੁੜੀ ਨੂੰ ਇੱਥੋਂ ਇੱਕ ਵਾਰੀ ਮੈਂ ਟ੍ਰੀਟਮੈਂਟ ਅਸੀਂ ਇਹਦਾ ਚਾਲੂ ਕਰਵਾਤਾ ਤੇ ਕੱਲ੍ਹ ਨੂੰ ਇਹਨੂੰ ਅਸੀਂ ਇੱਕ ਦੋ ਦਿਨਾਂ 'ਚ ਮੋਗੇ ਤੋਂ ਟ੍ਰੀਟਮੈਂਟ ਦਵਾਵਾਂਗੇ, ਫਿਰ ਜੇ ਲੋੜ ਪਈ ਤਾਂ ਇਹਨੂੰ ਕਪੂਰਥਲੇ ਭੇਜਾਂਗੇ। ਹੁਣ ਇਹਨੂੰ ਵਾਪਸ ਅਸੀਂ ਲਿਆ ਰਹੇ ਹਾਂ। ਹਫ਼ਤੇ ਦਸ ਦਿਨਾਂ ਦੇ ਵਿੱਚ ਇਹਨੂੰ ਪ੍ਰੋਪਰ ਬਕਾਇਦਾ ਇਹਨੂੰ ਵਧੀਆ ਜੈਨੂਅਨ ਪਰਸਨ ਮੁੱਖ ਧਾਰਾ 'ਚ ਲਿਆਵਾਂਗੇ, ਇਹਨੂੰ ਨਸ਼ਾ ਮੁਕਤ ਕਰਾਂਗੇ।
ਕੁੜੀ ਦੇ ਬਿਆਨ ਵਗੈਰਾ ਕਰਵਾਏ ਜੀ ਤੁਸੀਂ?
ਉਦੋਂ ਕੁੜੀ ਦੇ ਬਿਆਨ ਹੋ ਗਏ ਆ। ਕੁੜੀ ਨੇ ਦੱਸਤਾ ਵੀ ਕਿਵੇਂ ਇਹਦਾ ਸ਼ੋਸ਼ਣ, ਇੱਕ ਲੇਡੀ ਹੈ ਕੋਟ ਈਸੇ ਖਾਂ ਦੀ ਕੋਈ ਮਨਜੀਤ ਨਾਮ ਦੀ, ਜਿਹੜੀ ਇਹਦਾ ਸ਼ੋਸ਼ਣ ਕਰਵਾ ਰਹੀ ਹੈ ਨਸ਼ੇ ਕਰਕੇ। ਪਹਿਲਾਂ ਉਹਨੇ ਇਹਦਾ ਇਹਨੂੰ ਨਸ਼ੇ ਤੇ ਲਾਇਆ, ਹੁਣ ਇਹਦਾ ਸੈਕਸ ਸ਼ੋਸ਼ਣ ਕਰਵਾਉਂਦੀ ਹੈ ਵੀ ਇਹਦੀ ਨਸ਼ੇ ਦੀ ਪੂਰਤੀ ਹੋਵੇ, ਨਾਲੇ ਉਹਨੂੰ ਉਹ ਪੈਸੇ ਬਣਾਉਂਦੀ ਹੈ। ਉਹ ਅਸੀਂ ਪੁਲਿਸ ਨੂੰ, ਮੈਡਮ ਐਸਐਚਓ ਨੂੰ ਬਿਆਨ ਇਹਦੇ ਨੋਟ ਕਰਵਾਤੇ ਆ। ਹੁਣ ਉਹ ਵੇਖਦੇ ਆ ਕੀ ਕਾਰਵਾਈ ਕਰਦੇ, ਨਹੀਂ ਫਿਰ ਅਸੀਂ ਉੱਚ ਅਧਿਕਾਰੀਆਂ ਨੂੰ, ਐਸਐਸਪੀ ਤੇ ਆਈਜੀ ਸਰ ਨੂੰ ਭੇਜਾਂਗੇ ਰਿਪੋਰਟ ਸਾਰੀ ਡਿਟੇਲ। ਤੇ ਨਾਲ ਇਹ ਕੁੜੀ ਨੂੰ ਅਸੀਂ ਜਦੋਂ ਇਹ ਮੁੱਖ ਧਾਰਾ 'ਚ ਆ ਗਈ, ਹਫ਼ਤੇ ਪੰਦਰਾਂ ਦਿਨਾਂ ਬਾਅਦ ਨਸ਼ਾ ਮੁਕਤ ਹੋ ਗਈ, ਇਹਨੂੰ ਐਸਐਸਪੀ ਸਾਹਿਬ ਤੋਂ ਅਸੀਂ ਸਨਮਾਨਿਤ ਵੀ ਕਰਾਵਾਂਗੇ ਜ਼ਿਲ੍ਹੇ ਦੇ ਜਿਹੜੇ।
ਮੋਗੇ।
ਤੁਸੀਂ ਦੇਖ ਰਹੇ ਹੋ Live Punjabi TV.